ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਇੱਕ ਨਵੀਂ ਲਹਿਦੀ ਚੀਜ਼ ਵਿਖਾਉਣ ਲੱਗੇ ਆ। ਆਪਾਂ ਘੋੜਿਆਂ ਦੇ ਵੀਡੀਓ ਤੋਂ ਮੱਝਾਂ ਦੀ ਵੀਡੀਓ ਵਿਖਾਉਂਦੇ ਹੀ ਰਹਿੰਦੇ ਆ, ਪਰ ਇਹ ਤੁਹਾਨੂੰ ਹਾਥੀ ਵਿਖਾਉਣ ਲੱਗੇ ਆ। ਇਹ ਬਾਬਾ ਜੀ ਜਿਹੜੇ ਗੁਰਦੁਆਰਾ ਸਾਹਿਬ ਮੁਕਤਸਰ ਟਿੱਬੀ ਸਾਹਿਬ, ਜਿਹੜੀ ਬਾਬਾ ਇੱਥੇ ਨਿਹੰਗ ਸਿੰਘਾਂ ਦੀ ਆਪਣੇ ਛਾਉਣੀ ਆ, ਉੱਥੇ ਆ। ਤੇ ਹਾਥੀ ਵੇਖੋ ਤੁਸੀਂ ਅੱਜ, ਜੋ ਬਾਬਿਆਂ ਦਾ ਹਾਥੀ ਆ। ਤੇ ਅੱਜ ਤੁਹਾਨੂੰ ਇਸੇ ਕਰਕੇ ਲਹਿਦੀ ਚੀਜ਼ ਵਿਖਾਈ ਆ। ਬਾਬੇ ਕਹਿੰਦੇ ਇਹਦੇ 51 ਸਾਲ ਉਮਰ ਹੋ ਗਈ ਆ, ਤੇ 51 ਸਾਲ ਮਤਲਬ ਕਿ ਅੱਧੀ ਸਦੀ, ਤੇ ਇਹਦੀ 80, 90, 100 ਤੱਕ ਸਾਲ ਤੱਕ ਇਹਦੀ ਉਮਰ ਹੁੰਦੀ ਆ। ਤੇ ਆਹ ਦੇਖ ਸਕਦੇ ਹੋ, ਤੁਹਾਨੂੰ ਵਿਖਾਉਣ ਲੱਗੇ ਹਾਥੀ ਅੱਜ। ਇਹ ਬਾਬਿਆਂ ਦਾ ਹਾਥੀ ਆ, ਕਿਉਂਕਿ ਇੱਧਰ ਬੱਚੇ ਸੀਗੇ ਨਾਲ, ਮੈਂ ਤਾਂ ਲੰਘ ਚੱਲੇ। ਤੇ ਆ ਬੱਚੇ ਆ ਵੇਖੋ ਸਾਡੇ, ਇੱਧਰ ਝਾਕ ਓਏ। ਤੇ ਆ ਬੱਚੇ ਅੱਜ ਕਹਿੰਦੇ ਵੇਖਣਾ ਜੋਰਾਵਰ, ਸਰਤਾਜ, ਕੀਰਤ, ਸ਼ਮੀਤ, ਤੇ ਉਹਨਾਂ ਨੂੰ ਵਿਖਾਉਣ ਲਿਆਇਆ ਸੀ ਇੱਥੇ। ਤੇ ਆਹ ਵੇਖ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।